ਪਿਆਰੇ ਦੋਸਤੋ, ਮੈਂ ਇਸ ਵੇਲੇ ਖੜਾ ਵਾਂ ਸਰਹੱਦੀ ਜ਼ਿਲ੍ਹਾ ਗੁਰਦਾਸਪੁਰ ਦੇ ਸਦਰ ਮਕਾਮ ਗੁਰਦਾਸਪੁਰ ਤੋਂ ਪੰਡੋਰੀ ਮਹੰਤਾ ਨੂੰ ਜਾਣ ਵਾਲੀ ਜਿਹੜੀ ਲਿੰਕ ਰੋਡ ਆ, ਉਹਦੇ ਉੱਤੇ ਪੈਣ ਵਾਲੇ ਪਿੰਡ Gazikote ਦੇ ਨੇੜੇ ਜਿਹੜੀ ਯੂਬੀਡੀਸੀ ਕਨਾਲ ਨਹਿਰ ਗੁਜ਼ਰ ਰਹੀ ਆ, ਉਹਦੇ ਉੱਤੇ ਆਹ ਜਿਹੜਾ ਪੁਲ ਬਣ ਰਿਹਾ ਵਾ, ਇਹਦਾ ਜਿਹੜਾ ਨੀਂਹ ਪੱਥਰ ਆ ਪਿਆਰੇ ਵੀਰੋ, ਇਹ ਚਾਰ ਬਾਰਾਂ ਤੇਈ ਨੂੰ ਰੱਖਿਆ ਗਿਆ ਸੀਗਾ। ਤੁਹਾਨੂੰ ਮੈਂ ਸਾਰੀਆਂ ਤਸਵੀਰਾਂ ਵਿਖਾ ਰਿਹਾ ਨਾਲ ਦੀ ਨਾਲ ਹੀ। ਤੇ ਸ਼ਰਤ ਸੀਗੀ ਇਹ ਕਿ ਇਹ ਤਿੰਨ ਬਾਰਾਂ ਚੌਵੀ ਨੂੰ ਜਿਹੜਾ ਮੁਕੰਮਲ ਹੋ ਜਾਏਗਾ ਤੇ ਲੋਕਾਂ ਨੂੰ ਭੇਟ ਹੋ ਜਾਏਗਾ। ਤਿੰਨ ਬਾਰਾਂ ਚੌਵੀ ਲੰਘ ਗਈ ਤੇ ਪੱਚੀ ਦਾ ਤੁਸੀਂ ਹਿਸਾਬ ਲਾ ਲਓ ਕਿ ਮਾਰਚ ਆਉਣ ਵਾਲੀ ਆ, ਤੇ ਇਸ ਪੁਲ ਦਾ ਕੰਮ ਅਜੇ ਉਸੇ ਤਰ੍ਹਾਂ ਅਧੂਰਾ ਪਿਆ ਵਾ। ਤੇ ਪੁਲ ਦਾ ਕੰਮ ਅਧੂਰਾ ਹੋਣ ਕਾਰਨ ਜਾਂ ਸਮੇਂ ਸਿਰ ਪੁਲ ਨਾ ਬਣਨ ਕਾਰਨ ਇਸ ਹਲਕੇ ਦੇ ਕਰੀਬ ਕਰੀਬ ਸਾਢੇ ਛੇ ਸੌ ਪਿੰਡ ਜਿਹੜੇ ਆ, ਉਹਨਾਂ ਦੇ ਵਸਨੀਕ ਜਿਹੜੇ ਆ ਬੁਰੀ ਤਰ੍ਹਾਂ ਪ੍ਰਭਾਵਿਤ ਹੋ ਰਹੇ ਆ। ਦੇਖੋ, ਲੋਕਾਂ ਨੂੰ ਆਵਾਜਾਈ ਵਾਸਤੇ ਕਿੰਨੀਆਂ ਪ੍ਰੋਬਲਮਸ ਆ ਰਹੀਆਂ ਨੇ। ਲੋਕਾਂ ਨੇ ਆਪਣਾ ਗੰਨਾ ਮਿੱਲਾਂ ਨੂੰ ਖੜਨਾ ਹੁੰਦਾ, ਹੋਰ ਸ਼ਹਿਰ ਗੁਰਦਾਸਪੁਰ ਨੂੰ ਪਿੰਡਾਂ ਦੇ ਲੋਕਾਂ ਨੇ ਜਾਣਾ ਹੁੰਦਾ ਵਾ। ਲੋਕ ਬੇਹੱਦ ਪਰੇਸ਼ਾਨ ਤੇ ਤੰਗ ਹੋ ਰਹੇ ਨੇ, ਪਰ ਨਾ ਤਾਂ ਪ੍ਰਸ਼ਾਸਨ ਨੂੰ ਪਰਵਾਹ ਵਾ ਕੋਈ ਤੇ ਨਾ ਕਿਸੇ ਸਰਕਾਰ ਦੇ ਮੰਤਰੀਆਂ ਨੂੰ ਜਾਂ ਵਿਧਾਇਕਾਂ ਨੂੰ ਕੋਈ ਪਰਵਾਹ ਵਾ। ਮੈਂ ਇੱਥੇ ਖਾਸ ਤੌਰ ਤੇ ਦਰਜ ਕਰਨ ਲੱਗਾ ਵਾਂ ਕਿ ਇਹ ਜਿਹੜਾ ਪੁਲ ਵਾ, ਇਹਦੀ ਲੰਬਾਈ ਕੇਵਲ ਤੇ ਕੇਵਲ ਪਝੱਤਰ ਮੀਟਰ ਵਾ। ਪਝੱਤਰ ਮੀਟਰ ਦਾ ਪੁਲ ਇੱਕ ਸਾਲ ਦੇ ਵਿੱਚ ਕੰਪਲੀਟ ਨਹੀਂ ਹੋਇਆ ਤੇ ਇਹਦੀ ਲਾਗਤ ਸੀਗੀ ਸੀਗੀ ਪੰਜ ਕਰੋੜ ਅੱਸੀ ਲੱਖ ਪਚਾਸੀ ਹਜ਼ਾਰ। ਛੇ ਕਰੋੜ ਦੇ ਕਰੀਬ ਇਹ ਪੁਲ ਦੀ ਜਿਹੜੀ ਆ ਉਹ ਬਣਤਰ ਬਣਾਉਣ ਵਾਸਤੇ ਲੱਗਣੇ ਸੀਗੇ। ਤੇ ਮੈਨੂੰ ਪਤਾ ਲੱਗਾ ਕਿ ਉਹ ਜਿਹੜੀ ਕੀਮਤ ਵਾ ਜਾਂ ਜਿਹੜੇ ਪੁਲ ਦੀ ਠੇਕਾ ਹੋਇਆ ਸੀਗਾ, ਉਹ ਛੇ ਕਰੋੜ ਤੋਂ ਵਧਾ ਕੇ ਸੱਤ ਕਰੋੜ ਹੋ ਗਿਆ। ਸੱਤ ਕਰੋੜ ਠੇਕਾ ਤੇ ਹੋ ਗਿਆ ਵਾ, ਪਰ ਪਿਆਰੇ ਦੋਸਤੋ, ਪੁਲ ਅਜੇ ਤੱਕ ਨਹੀਂ ਬਣਿਆ ਤੇ ਲੋਕ ਜਿਹੜੇ ਹਲਕੇ ਦੇ ਆ, ਉਹਨਾਂ ਨੂੰ ਬੜੀਆਂ ਵੱਡੀਆਂ ਪ੍ਰੋਬਲਮਸ, ਬੜੀਆਂ ਵੱਡੀਆਂ ਔਕੜਾਂ ਦਾ ਸਾਹਮਣਾ ਕਰਨਾ ਪੈ ਰਿਹਾ। ਤੇ ਲੋਕਾਂ ਦੀ ਮੰਗ ਵਾ ਕਿ ਤੁਸੀਂ ਜੇ ਨੀਂਹ ਪੱਥਰ ਰੱਖੇ ਨੂੰ ਸਾਲ ਵੱਧ ਹੋ ਗਿਆ ਵਾ ਤੇ ਬਣਦੇ ਨੂੰ ਵੀ ਸਾਲ ਤੋਂ ਉੱਪਰ ਹੋ ਚੱਲਾ ਵਾ, ਤੇ ਅਜੇ ਤੱਕ ਵੇਖੋ ਤੁਸੀਂ ਮੁੱਢਲੇ ਤੌਰ ਤੇ ਵੀ ਅਜੇ ਇਹਦਾ ਕੋਈ ਬਹੁਤਾ ਜ਼ਿਆਦਾ ਕੰਮ ਨਹੀਂ ਪੂਰਾ ਹੋਇਆ। ਇਹ ਇੱਕ ਜੁਗਾੜ ਜਿਹਾ ਬਣਾ ਕੇ ਲਾ ਗਏ ਨੇ। ਇਸ ਵੇਲੇ ਪੁਲ ਦਾ ਜਿਹੜਾ ਕੰਮ ਆ ਮੁਕੰਮਲ ਰੂਪ ਵਿੱਚ ਬੰਦ ਪਿਆ ਵਾ, ਕੋਈ ਵੀ ਕੰਮ ਨਹੀਂ ਚੱਲ ਰਿਹਾ, ਨਾ ਕੋਈ ਇੱਥੇ ਕਰਮਚਾਰੀ, ਨਾ ਕੋਈ ਇੱਥੇ ਅਧਿਕਾਰੀ ਆ ਤੇ ਨਾ ਕੋਈ ਇੱਥੇ ਠੇਕੇਦਾਰ ਹੀ ਆ। ਲੋਕਾਂ ਦੀ ਮੰਗ ਵਾ ਕਿ ਇਹ ਜਿਹੜਾ ਪੁਲ ਵਾ ਇਹਨੂੰ ਤੁਰੰਤ ਚਾਲੂ ਕਰਕੇ ਬਣਾ ਕੇ ਤੇ ਲੋਕਾਂ ਨੂੰ ਭੇਟ ਕੀਤਾ ਜਾਵੇ, ਤਾਂ ਕਿ ਹਲਕੇ ਦੇ ਜਿਹੜੇ ਲੋਕ ਆ ਬਿਨਾਂ ਵਜ੍ਹਾ ਤੰਗ ਪਰੇਸ਼ਾਨ ਹੋ ਰਹੇ ਨੇ, ਆਵਾਜਾਈ 'ਤੇ ਵਿਘਨ ਪੈ ਰਿਹਾ ਵਾ ਤੇ ਉਹ ਲੋਕਾਂ ਨੂੰ ਜਿਹੜੀਆਂ ਤਕਲੀਫਾਂ ਮਹਿਸੂਸ ਹੋ ਰਹੀਆਂ ਵਾ, ਜਿਹੜੇ ਲੋਕਾਂ ਦੀ ਆਵਾਜਾਈ 'ਚ ਵਿਘਨ ਪਿਆ ਵਾ, ਰੁਕਾਵਟ ਪਈ ਆ। ਨਾਲ ਦੀ ਨਾਲ ਮੈਂ ਇੱਥੇ ਐਂਟਰ ਕਰਨ ਲੱਗਾ ਪਿਆਰੇ ਦੋਸਤੋ ਕਿ ਸੰਬੰਧਿਤ ਠੇਕੇਦਾਰ ਵੱਲੋਂ ਤੇ ਸਰਕਾਰ ਵੱਲੋਂ ਇਸ ਪੁਲ ਨੂੰ ਬਣਾਉਣ ਤੋਂ ਪਹਿਲਾਂ ਕੋਈ ਆਰਜੀ ਤੌਰ ਤੇ ਬਦਲਵਾਂ ਪ੍ਰਬੰਧ ਨਹੀਂ ਕੀਤਾ ਗਿਆ। ਆਵਾਜਾਈ ਵਾਸਤੇ, ਆਵਾਜਾਈ ਚਾਲੂ ਰੱਖਣ ਵਾਸਤੇ ਕੋਈ ਵੀ ਬਦਲਵਾਂ ਪ੍ਰਬੰਧ ਨਾ ਕਰਨ ਕਾਰਨ ਲੋਕ ਬੇਹੱਦ ਦੁਖੀ ਆ। ਮੈਨੂੰ ਲੋਕ ਮਿਲੇ ਸੀਗੇ ਇੱਥੇ, ਹੁਣ ਗੱਲਾਂ ਕਰ ਰਹੇ ਸਨ ਕਿ ਲੋਕਾਂ ਨੂੰ ਪਤਾ ਨਹੀਂ ਕਿੰਨੇ ਕਿੰਨੇ ਕਿਲੋਮੀਟਰ, ਕਿਹਨੂੰ ਪੰਜਾਹ ਕਿਲੋਮੀਟਰ, ਕਿਹਨੂੰ ਸੌ ਕਿਲੋਮੀਟਰ, ਕਿਹਨੂੰ ਤੀਹ ਕਿਲੋਮੀਟਰ ਦੂਰੀ ਤੇ ਜਾ ਕੇ ਤੇ ਵਾਪਸ ਆਉਣਾ ਪੈਂਦਾ ਤੇ ਬਿਨਾਂ ਵਜ੍ਹਾ ਤੰਗ ਪਰੇਸ਼ਾਨ ਲੋਕ ਹੋ ਰਹੇ ਨੇ। ਲੋਕਾਂ ਦੀ ਮੰਗ ਵਾ ਕਿ ਜਿਹੜਾ ਪੁਲ ਵਾ ਇਹਨੂੰ ਤੁਰੰਤ ਬਣਾ ਕੇ ਤਿਆਰ ਕਰਕੇ ਤੇ ਲੋਕਾਂ ਨੂੰ ਭੇਟ ਕੀਤਾ ਜਾਵੇ। ਤੁਹਾਡਾ ਬਹੁਤ ਬਹੁਤ ਧੰਨਵਾਦ ਪਿਆਰੇ ਵੀਰੋ।